ਪੰਜ ਕਰਕੇ ਨਾਲ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ। ਇਹਨਾਂ ਵੀਰੋ ਪਹਿਲੀ ਵੀਡੀਓ ਬਣਾਉਣ ਲੱਗੇ ਆ ਜੀ ਆਪਾਂ, ਵਪਾਰ ਦਾ ਕੰਮ ਕਰਦੇ ਬਾਈ ਹੋਣੀ ਤੇ ਸਾਰਾ ਮਾਲ ਹੀ ਰਾਜਸਥਾਨ ਤੋਂ ਲੈ ਕੇ ਆਉਂਦੇ ਬਾਈ ਹੋਣੀ, ਬੜੀ ਚੰਗੀ ਚੰਗੀ ਝੋਟੀ ਲੈ ਕੇ ਆਉਂਦੇ ਆ। ਤੇ ਅੱਜ ਵੀ ਇਹਨਾਂ ਕੋਲ ਚਾਰ ਬੰਦੇ ਲਗਭਗ ਪਸ਼ੂ ਸੇਲ ਆ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ। ਵਾਰ ਵਾਰ ਵੀਰ ਜੀ ਇਹ ਬੇਨਤੀ ਕਰ ਦਿੰਦੇ ਆ ਕਿ ਚੁਆਈ ਜ਼ਰੂਰ ਕਰੋ, ਨਾਲੇ ਵੀਡੀਓ ਵੱਧ ਸ਼ੇਅਰ ਕਰਦਿਆ ਕਰੋ। ਚਲੋ ਗਾਂਹ ਵੀ ਕੋਈ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਸੰਦੀਪ ਜੀ?
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂ, ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਤੇ ਵਪਾਰ ਕਰਦੇ ਬਾਈ ਜੀ?
ਹਾਂਜੀ ਹਾਂਜੀ।
ਬਹੁਤ ਟਾਈਮ ਹੋ ਗਿਆ ਕਹਿੰਦੇ ਕਰਦੇ ਨੂੰ।
ਹਾਂਜੀ, ਬਹੁਤ ਟਾਈਮ ਹੋ ਗਿਆ, ਪੱਚੀ ਤੀਹ ਸਾਲ ਹੋ ਗਏ ਆ।
ਅੱਛਾ, ਫਿਰ ਲੋਕਲ ਮਾਲ ਲੈਂਦੇ ਕਿ ਬਾਹਰ ਉਧਰੋਂ ਹੀ?
ਨਹੀਂ, ਸਾਰਾ ਉਧਰੋਂ ਹਰਿਆਣਾ ਰਾਜਸਥਾਨ ਹੀ।
ਅੱਛਾ, ਹਰਿਆਣਾ ਰਾਜਸਥਾਨ, ਠੀਕ ਹੈ।
ਹਾਂ, ਗੰਗਾ ਨਗਰ ਸਾਹਿਬ, ਹਨੂੰਮਾਨਗੜ੍ਹ।
ਅੱਛਾ, ਇੱਧਰੋਂ ਕੋਈ ਨਹੀਂ ਮੈਂ ਲੈਂਦੇ?
ਨਾ ਨਾ, ਇੱਥੋਂ ਕਦੇ ਲੈ ਲਈਦੀ ਹੈ, ਚਲੋ ਕੋਈ ਚੰਗੀ ਮੈਂ।
ਠੀਕ ਹੈ, ਚੰਗੀ ਮੈਂ ਵੇਲੇ ਲੈ ਵੀ ਲੈਂਦੇ ਆ।
ਹਾਂ, ਉਧਰੋਂ ਜ਼ਿਆਦਾ ਮਾਲ ਉੱਥੋਂ ਆਪਣਾ ਆਉਂਦਾ ਜੀ।
ਠੀਕ ਹੈ ਠੀਕ ਹੈ ਠੀਕ ਹੈ। ਅੱਛਾ, ਉੱਧਰੋਂ ਹੀ ਆ।
ਹਾਂ, ਆਹ ਦੀਵਾਲੀ ਤੇ ਵੀ ਸਰਸੇ ਤੋਂ ਮੱਝਾਂ ਆਈਆਂ।
ਅੱਛਾ ਜੀ, ਤੇ ਕਿੰਨੇ ਕੁ ਲੀਟਰ ਵਾਲੀ ਮੱਝ ਲੈ ਲੈਂਦੇ ਜੀ ਉੱਧਰੋਂ?
ਹਾਂਜੀ। ਇਹ ਵੀਹ ਵੀਹ ਕਿਲੋ ਵਾਲੀਆਂ ਮੱਝਾਂ, ਅਠਾਰਾਂ ਵੀਹ ਪੰਦਰਾਂ, ਬਸ ਇਹ ਕੋਈ ਤੇਰਾਂ ਚੌਦਾਂ ਤੋਂ ਥੱਲੇ ਕੋਈ ਮੈਂ ਕਰਦੀ ਨਹੀਂ ਇਹ ਦੁੱਧ।
ਅੱਛਾ, ਵੀਹ ਵੀਹ ਕਿਲੋ ਵਾਲੇ ਆਈਆਂ। ਠੀਕ ਹੈ ਠੀਕ ਆ, ਚੰਗੇ ਹੱਥ ਮੈਂ ਨੂੰ ਹੱਥ ਪਾਉਂਦੇ ਆ।
ਹਾਂਜੀ ਹਾਂਜੀ। ਹਾਂ, ਚੰਗੀ ਮੈਂ ਨੂੰ ਵਧੀਆ ਮਈਆਂ ਲਿਆਈ ਦੀਆਂ, ਮਤਲਬ ਮੈਂ ਤੇ ਵੀਡੀਓ ਪਹਿਲੀ ਪਾਉਣ ਲੱਗਾ ਜੀ, ਉੱਦਾਂ ਹੀ ਵੇਚਦਾ ਮਾਲ।
ਹਾਂਜੀ ਹਾਂਜੀ ਹਾਂਜੀ। ਚਲੋ ਚਲੋ ਚਲੋ।
ਹਾਂਜੀ।
ਅੱਜ ਕਿੰਨੇ ਬਾਈ ਜੀ?
ਅੱਜ ਪੰਜ ਮੱਝਾਂ ਸੀ ਜੀ, ਇੱਕ ਤੇ ਵੇਚੀ ਆ, ਚਾਰ ਮੱਝਾਂ ਹੁਣ ਆ ਝੋਟੀਆਂ, ਇੱਕ ਤੇ ਰਾਤ ਦੀ ਸੂਈ ਆ ਤੇ ਬਾਕੀ ਤੇ ਤਾਜ਼ੀਆਂ ਸੂਈਆਂ, ਦਿਹਾੜੀ ਦਿਹਾੜੀ ਦੀਆਂ ਮੱਝਾਂ ਸਾਰੀਆਂ।
ਚਲੋ ਕਰੀ ਸ਼ੁਰੂ ਫਿਰ। ਚਲੋ, ਨਾਮ ਤੇ ਐਡਰੈਸ ਬੋਲੋ ਪਹਿਲਾਂ ਆਪਣਾ।
ਆਪਣਾ ਨਾਮ ਸਿੱਧੂ ਕਰਕੇ ਉਹਦਾ ਸੁਖਵਿੰਦਰ ਆ, ਪਿੰਡ ਦੁਲਚੀਪੁਰ, ਹਾਂ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਦੁਲਜੀਪੁਰ, ਠੀਕ ਆ। ਨੰਬਰ ਜੀ
ਨੰਬਰ ਇਕਿਆਸੀ ਚਾਰ ਤਰੇਹਠ ਛੱਤੀ ਸੱਤ ਸੌ ਪੱਚੀ, ਇਕਿਆਸੀ ਚਾਰ ਤਰੇਹਠ ਛੱਤੀ ਸੱਤ ਪੱਚੀ।
ਇੱਕ ਵਾਰੀ ਫਿਰ ਬੋਲੋ। ਚਲੋ ਦੱਸੋ ਹੁਣ ਇਹਦੇ ਬਾਰੇ। ਇਹ ਸੂਆ ਜੀ ਰਾਤ ਦੀ ਸੂਈ, ਠੀਕ ਆ।
ਹਾਂਜੀ, ਇਹ ਇਹ ਰਾਤ ਦੀ ਝੋਟੀ ਸੂਈ ਹੈ ਜੀ। ਹਾਂਜੀ, ਦੂਜਾ ਸੂਆ ਜੇ, ਛੇ ਦੰਦ ਮੂੰਹ ਹੈ, ਛੇ ਦੰਦ ਮੂੰਹੋਂ ਆ, ਕੱਟੀ ਦਿੱਤੀ ਹੈ, ਰਾਤ ਸੂਈ ਹੈ।
ਹਾਂਜੀ, ਦੂਜਾ ਸੂਆ, ਛੇ ਦੰਦ। ਤੇ ਆਹ ਦੇਖੋ ਥਾਣਾ, ਠੀਕ ਆ। ਕੱਟੀ ਮਗਰ ਆ ਗਈ ਆ।
ਹਾਂਜੀ।
ਤੋਰੋ ਤੋਰੋ, ਲੰਮੀ ਤੋਰੋ ਕਰਾਂ ਦੇ। ਤੇ ਕਿੰਨਾ ਕਰੂ ਤੁਹਾਡਾ ਤੁਹਾਡਾ ਸੰਤੋਰੇ ਜੀ ਫਿਰ ਇਹ?
ਇਹਨੇ ਜੀ ਪੰਦਰਾਂ ਕਿਲੋ ਪਹਿਲਾਂ ਝੋਟੀ ਨੇ ਦੁੱਧ ਦਿੱਤਾ ਹੈ।
ਪਹਿਲਾਂ ਨੇ ਪੰਦਰਾਂ ਕਿਲੋ ਦਿੱਤਾ।
ਹਾਂ, ਪੰਦਰਾਂ ਕਿਲੋ।
ਤੋਰੋ ਲੰਮੀ,
ਐਤਕੀ ਹੁਣ ਸਤਾਰਾਂ ਕਰ ਜੇ, ਅਠਾਰਾਂ ਕਰ ਜੇ, ਇੰਨਾ ਪੱਕਾ ਕਰੂਗਾ ਜੇ ਆਣ ਕੇ ਗੱਡੀ ਗੁੱਡੀ 'ਚ ਹਿੱਲਾ ਕੇ ਮੱਝਾਂ ਸੂ ਗਈਆਂ।
ਲੰਮੀ ਲੰਮੀ ਤੋਰੋ, ਲੰਮੀ ਤੋਰੋ। ਲਓ ਜੀ, ਚੈੱਕ ਕਰੋ ਕਰਾਂ ਦੀ। ਆਹ ਦੇਖੋ, ਐ ਜ਼ਹਿਰ ਨੂੰ ਸਾਫ ਹੋ ਗਈ ਜੀ ਜੀ।
ਹਾਂਜੀ, ਸਾਫ ਥੋੜੇ ਕੱਢਿਆ ਕੋ ਥੱਲੇ ਛੱਡਿਆ।
ਓਕੇ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਲਓ ਜੀ ਦੇਖੋ,
ਡੰਡਾ ਪਾਓ।
ਆਪਾਂ ਜੇਬਾਂ ਪਾਈਆਂ ਤਾਂ ਕਰਕੇ ਕਰਦੇ ਹਨਾ। ਆ ਜਾਓ ਆ ਜਾਓ ਆ ਜਾਓ। ਬਸ ਠੀਕ, ਲੈ ਲੈ ਘੁਮਾਓ ਮਾੜਾ ਕਰੇ, ਮੂੰਹ ਵਿਖਾ ਦਿਓ।
ਆਓ ਵੇਖੀ,
ਚਲੋ ਲੈ ਚਲੋ, ਉੱਥੇ ਲੈ ਚਲੋ। ਠੀਕ ਹੈ, ਬੰਨੋ ਬੰਨੋ।
ਬਸ ਠੀਕ ਹੈ, ਬੰਨੋ ਬੰਦ ਬੰਦ ਬੰਦ, ਤੁਸੀਂ ਬੰਨੋ ਮਤ। ਚਲੋ ਬੰਨੀ ਚਲੋ ਤੁਸੀਂ। ਹਾਂਜੀ ਬਾਈ ਜੀ, ਫਿਰ ਕੀਮਤ ਦੱਸੋ ਜੀ ਇਹਦੀ ਕੀਮਤ।
ਹਾਂਜੀ, ਇਹਦੀ ਕੀਮਤ ਜੀ ਉਦਾਂ ਤੇ ਇੱਕ ਪੱਚੀ ਕਰਦੇ ਆ, ਇੱਕ ਪੰਦਰਾਂ ਦੀ ਹਾਂ ਨਾ ਵਾਲੀ ਕੰਮ, ਕੋਈ ਛੋਟ ਛਾਟ ਹੋ ਜੂਗੀ, ਕੋਈ ਜ਼ਿਆਦਾ ਨਹੀਂ ਹੋਣਾ, ਉਦਾਂ ਤਾਂ ਦੇਣੀ ਹੈ ਆਪਾਂ, ਹਾਂ ਨਾ ਵਾਲਾ ਕੰਮ।
ਹਾਂਜੀ, ਉਹਦੇ 'ਚ ਕਿੰਨਾ ਮਾਨਦਾਨ? ਜ਼ਿਆਦਾ ਨਹੀਂ, ਬਸ ਇੱਕ ਬੰਦਰ ਦੇਣੀ ਆ, ਹਾਂ ਨਾ ਹੀ ਆ, ਛੋੜ ਹੀ ਕਰੋਗੇ। ਆ ਜਾਓ ਫਿਰ ਇੱਧਰ ਆ ਜਾਓ।
ਹਾਂ, ਛੋਟ ਵਿੱਚੋਂ ਕਰਾਂਗੇ ਜੀ।
ਇਹ ਸੂਆ ਜੀ ਦੂਜਾ ਸੂਆ ਜੀ, ਤੇ ਦੁੱਧ ਕਿੰਨਾ?
ਇਹਦਾ ਦੂਜਾ ਸੂਆ ਜੀ, ਪੰਜ ਪੰਜ ਦਿਨ ਦੀ ਸੂਈ ਹੈ। ਇਹਦੇ ਥੱਲੇ ਹੁਣ ਬਾਰਾਂ ਕਿਲੋ ਆਇਆ, ਕੋਈ ਲੀਟਰ ਮਾਰ ਕੇ ਦੋ ਢਾਈ ਤੇ ਸਤਾਰਾਂ ਅਠਾਰਾਂ ਕਿਲੋ ਝੋਟੀ ਇਹ ਵੀ ਦੁੱਧ ਦਊਗੀ।
ਇਹ ਇਹ ਵੀ ਤੋਰੋ, ਇਹ ਇਹ ਵੀ ਇਹ ਵੀ ਤੋਰੋ, ਇਹ ਵੀ ਤੋਰੋ। ਲਓ ਜੀ, ਲੀਟਰ ਮਾਰ ਕੇ ਬਾਰਾਂ ਦੇ ਲਗਭਗ ਦੁੱਧ ਜੀ।
ਬਾਰਾਂ ਕਿਲੋ ਹੋਣਾ ਹੈ ਫਿਰ ਤਿਆਰ ਜੇ ਉਹ ਨਾੜੂ ਤੇ ਕੱਟੀ ਜੋ ਮੰਗਦੇ ਆ, ਬਿਲਕੁਲ ਆ ਕੱਚੀ।
ਅੱਛਾ, ਆਹ ਕੱਟੀ ਹੈ ਨਾ, ਤੋਰੋ ਲੰਮੀ ਲੰਮੀ ਤੋਰੋ।
ਹਾਂ,
ਆਹ ਵੇਖੋ ਜੀ ਕਰਾਂ ਦੀ, ਆਹ ਦੇਖੋ ਥਣ ਲਿਆ ਦੇਖੋ, ਸੋਹਣੀ ਝੋਟੀ ਹੈ ਨਾਲੇ।
ਦੂਜਾ ਸੂਆ,
ਹਾਂ, ਥਣ ਦੀ ਬਹੁਤ ਕੁਆਲਿਟੀ ਸੋਹਣੀ ਲੱਗੀ ਜੀ। ਆ ਜਾਓ ਆ ਜਾਓ ਆ ਜਾਓ।
ਅਜੇ ਅੱਧੀ ਨਹੀਂ ਥੱਲਿਓਂ ਹੈਗੀ ਜਿੰਨੀ ਗੱਭਣ ਦੀ ਵੀਡੀਓ ਦੀ ਬਣੀ।
ਅੱਛਾ ਜੀ, ਠੀਕ ਹੈ, ਚੰਗੀ ਮੈਂ ਜੀ।
ਹਾਂਜੀ,
ਚਲੋ ਹੂੰ, ਚਲੋ ਲੈ ਚਲੋ ਤੋਰੋ।
ਕੋਈ ਇਦਾਂ ਹੀ ਫੜ ਫੁੜ ਕੇ ਕੇ ਦੇਣਾ, ਇਦਾਂ ਦੇਈਦਾ। ਅਠਾਰਾਂ ਕਿਲੋ ਦੁੱਧ ਐਰਕੀ ਕੱਢੂਗੀ ਝੋਟੀ।
ਠੀਕ ਹੈ, ਚਲੋ ਚਲੋ ਚਲੋ, ਬਸ ਠੀਕ ਆ। ਚੁਆਈ ਬਾਈ ਜੀ ਫਿਰ ਸੁਬਾਹ ਕਿੰਨੇ ਵਜੇ ਕਰਦੇ ਆ?
ਮੈਂ ਨਾ ਜੀ ਏਡੀ ਜ਼ਿਆਦੀ ਚੋਣ, ਜ਼ਿਆਦਾ ਬਾਹਲੀ ਜ਼ਿਆਦੀ ਸਾਫ ਚੋਈ ਜੀ, ਬੋਲੀ ਦਾ ਡਾੜਾ ਦੋ ਕਿਲੋ ਗਾਲੇ ਥਣਾ ਚੋਂ ਕੱਢੂਗੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਚਲੋ ਬੋਲੋ, ਕੀ ਮੈਨੂੰ ਬੋਲੋ।
ਕੀਮਤ ਜੀ ਇਹਦਾ ਮੁੱਲ ਤੇ ਕਰਦੇ ਆ ਇੱਕ ਪੱਚੀ ਤੇ ਇੱਕ ਸਤਾਰਾਂ ਦੀ ਜਿਹੜੀ ਬਿਲਕੁਲ ਹਾਂ ਨਾ ਹਾਂ ਨਾ ਵਾਲਾ ਕੰਮ ਹੈ।
ਹਾਂਜੀ, ਹਾਂ ਨਹੀਂ ਆ, ਛੋੜ ਹੀ ਹੋਣੀ ਬਸ।
ਹਾਂ, ਬਸ ਥੋੜੀ ਹੋਣੀ ਵਿੱਚੋਂ।
ਚਲੋ ਠੀਕ ਆ, ਆ ਜਾਓ ਫਿਰ ਇੱਧਰ। ਇਹ ਸੂਆ ਜੀ ਦੂਜਾ ਸੂਆ, ਕਿੰਨਾ?
ਇਹਦਾ ਦੂਜਾ ਸੂਆ। ਹਾਂ, ਛਿੱਗੀ ਮੂੰਹੋਂ, ਤੇ ਦੁੱਧ ਇਹਦੇ ਥੱਲੇ ਦਸ ਗਿਆਰਾਂ ਅਗਲੇ ਪੂਰਾ ਮਿਲਣਾ ਪੱਕਾ, ਤੇ ਬਿਲਕੁਲ ਨਾੜੂ ਤੇ ਕੱਚੀ ਆ, ਉਹ ਕੱਟੀ ਆ ਬਾਹਰ ਹਾਂਜੀ, ਤੇ ਜਫਰਾਬਾਦੀ ਮੱਝ ਹੋਈ ਤੇ ਸੋਲਾਂ ਸਤਾਰਾਂ ਕਿਲੋ ਦੁੱਧ ਕੱਢੂਗੀ ਬਿਲਕੁਲ।
ਛੇ ਦੰਦ ਤੇ ਦੁੱਧ ਕਿੰਨਾ ਪੱਕਾ? ਤੋਰੋ, ਇਹ ਵੀ ਤੋਰੋ। ਆਹ ਦੇਖੋ ਕੱਟੀ ਮਗਰ ਤੇ ਪੂਰੀ ਹੈਵੀ ਜ਼ਬਰਦਸਤ ਮੱਝ। ਚਲੋ ਜਫਰਾਬਾਦ, ਵਾਕਿਆ ਸਹੀ ਗੱਲ। ਠੀਕ ਆ, ਤੋਰੋ ਤੋਰੋ ਇਹਨੂੰ ਵੀ।
ਅਜੇ ਕੱਲ੍ਹ ਦੀ ਸਾਫ਼ ਹੋਈ ਆ ਬੋਲੇ ਤੋਂ।
ਆਹ ਦੇਖੋ ਜੀ ਗੱਲ, ਦੇਖੋ ਚੰਗੀ ਮੱਝ ਆ ਨਾਲੇ ਪੂਰੀ ਭਾਰੀ। ਹਾਂ, ਵੱਡੀਆਂ ਝੋਟੀਆਂ ਸਾਰੀਆਂ ਜੀ, ਨਿੱਕੀ ਝੋਟੀ ਕੋਈ ਵੀ ਹੈ ਨਹੀਂ।
ਇਹ ਰਾਜਸਥਾਨ ਦਾ ਮਾਲ ਹੀ ਇਦਾਂ ਦਾ ਜੀ।
ਅੱਛਾ, ਆ ਜਾਓ ਆ ਜਾਓ ਆ ਜਾਓ।
ਅਜੇ ਛੇ ਦੰਦ ਮੂੰਹ ਆ।
ਹੂੰ ਹੂੰ ਬਿਲਕੁਲ, ਧਿਆਨ ਨਾਲ ਧਿਆਨ ਧਿਆਨ, ਫੜ ਲਓ ਫੜ ਲਓ ਫੜ ਲਓ, ਥੋੜਾ ਘਾਬਰਦੀ ਆ। ਠੀਕ ਆ,
ਆ ਕੱਟੀ ਹੋਈ
ਬਿਲਕੁਲ ਜੀ। ਆ ਚਲੋ ਤੋਰੋ।
ਅਜੇ ਬਿਲਕੁਲ ਹੀ ਬੋਲੇ ਤੇ ਜੀ, ਤਿੰਨ ਦਿਨ ਦੀ ਸੂਈ ਆ।
ਬਿਲਕੁਲ ਜੀ, ਬੰਨੋ ਉੱਥੇ।
ਹਾਂਜੀ।
ਹਾਂਜੀ ਬਾਈ ਜੀ, ਮੁੱਲ ਇਹਦਾ ਪਚਾਨਵੇਂ ਹਜ਼ਾਰ ਤੇ ਨੱਬੇ ਹਜ਼ਾਰ ਦੀ ਹਾਂ ਨਾ ਹੀ ਬਾਈ, ਹਾਂ ਨਾ ਹੀ ਬਾਈ, ਇਹ ਤੋਂ ਨਹੀਂ, ਹਾਂ ਨਾ ਨੱਬੇ ਦੀ ਮੁੱਲ ਨਹੀਂ ਕਰਨੀ ਪਹਿਲੀ ਵੀਡੀਓ 'ਚ।
ਹਾਂ ਨਹੀਂ, ਬਸ ਠੀਕ ਆ, ਹਾਂ ਨਾਲ ਕੰਮ ਹੀ ਆ। ਚਲੋ ਆ ਜਾਓ, ਇੱਧਰ ਆ ਜਾਓ। ਠੀਕ ਆ। ਇਹ ਸੂਆ ਜੀ?
ਇਹ ਵੀ ਸੂਈ ਆ ਜੀ, ਪਹਿਲਣ ਝੋਟੀ ਹੈ, ਪਹਿਲਾ ਸੂਆ ਝੋਟੀ ਦਾ।
ਅੱਛਾ, ਪਹਿਲਾ ਸੂਆ। ਦੁੱਧ ਕਿੰਨਾ ਜੀ?
ਇਹਦੇ ਥੱਲੇ ਨੌ ਕਿਲੋ ਦੁੱਧ ਹੈ, ਲੀਟਰ ਮਾਰਵਾ ਹੋਊਗਾ ਜੀ ਪੂਰਾ।
ਨੌ ਕਿਲੋ ਲੀਟਰ ਮਾਰਮਾ। ਇਹ ਵੀ ਤੋਰੋ, ਇਹ ਵੀ ਤੋਰੋ।
ਹਾਂਜੀ, ਬਿਲਕੁਲ ਚੁਆਈ ਠੰਡੀ ਧੀਰੀ ਤੇ ਪੰਜ ਦਿਨ ਦੀ ਇਹ ਸੂਈ ਕੋਈ।
ਚਲੋ ਇਹ ਵੀ ਤੋਰੋ ਜੀ। ਲੋ ਜੀ, ਇਹ ਵੀ ਚੈੱਕ ਕਰੋ ਕਰਾਂ ਦੀ। ਆ ਜਾਓ, ਬਸ ਠੀਕ ਆ। ਕੱਟੀ ਮਗਰ, ਇਹਦੇ ਮਗਰ ਕੱਟਾ ਆ ਗਿਆ।
ਕੱਟਾ ਇਹਦੇ ਮਗਰ ਕੱਟਾ ਹੈ, ਬਿਲਕੁਲ ਪੰਜ ਚਾਰ ਦਿਨ ਦੀ ਸੂਈ ਹੈ ਜੀ।
ਚਲੋ ਠੀਕ ਆ, ਠੀਕ ਆ,
ਪਹਿਲਾ ਸੂਆ, ਚਾਰ ਦੰਦ ਮੂੰਹ ਆ ਜੀ।
ਬਸ ਠੀਕ ਆ ਜੀ। ਆ ਜਾਓ, ਆ ਜਾਓ, ਆ ਜਾਓ, ਘੁਮਾ ਲਿਆਓ। ਚਲੋ ਲੈ ਚਲੋ, ਬਸ ਠੀਕ ਆ, ਲੈ ਚਲੋ,
ਆ ਕੱਟਾ ਜੋ ਜੀ, ਨਾਲ ਵੇਖ ਲਓ ਨਾਲ
ਬਸ ਠੀਕ ਆ। ਤਾਜ਼ੀ ਤਾਜ਼ੀ ਹੈ, ਮਤਲਬ ਕਹਿਣਾ ਤਾਜ਼ੀ, ਹਾਂ ਬਿਲਕੁਲ ਤਾਜ਼ੀ ਹੈਗੀ ਆ।
ਤਾਜੀ ਬਿਲਕੁਲ, ਸਾਰੀਆਂ ਬਿਲਕੁਲ ਹੀ ਤਿੰਨ ਤਿੰਨ ਦੋ ਦੋ। ਉਹ ਰਾਤ ਦੀ ਸੂਈ ਹੈ।
ਚਲੋ ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦੀ ਕੀਮਤ ਵੇਖੋ ਸੰਦੀਪ ਜੀ, ਕਰਨ ਨੂੰ ਤੇ ਭਾਵੇਂ ਆਪਾਂ ਪਚਾਨਵੇਂ ਕਰ ਲਈਏ, ਨੱਬੇ ਤੇ ਪਚਾਸੀ ਦੀ ਹਾਂ ਨਾ ਹੀ।
ਹੂੰ ਪਚਾਸੀ ਹਜ਼ਾਰ ਦੀ। ਹਾਂ ਨਾ ਜੀ, ਇਹਦੇ ਹੋਰ ਕਰ ਦੋ ਐਂਡਲ ਪੇਸੀ ਆ ਕਿ ਨਹੀਂ?
ਹਾਂ, ਪਚਾਸੀ ਹਜ਼ਾਰ ਦੀ ਹਾਂ ਨਾ ਹੀ, ਕੋਈ ਸੋੜ ਸੱਪਾ ਹੋ ਜਾਊਗਾ, ਉਹ ਕਰ ਦਾਂਗੇ ਹਜ਼ਾਰ ਖੰਡ ਦਾ ਮਾਣ ਤਾਂ।
ਤਿੰਨ ਜਾਣ ਦੋ, ਬਿਆਸੀ ਹਜ਼ਾਰ ਜਾਣ ਦੋ, ਲਾਸਟ ਪੀਸ ਕੋਈ ਨਹੀਂ ਹੁੰਦਾ, ਵੀ ਦੇ ਦਿਆ ਬਸ।
ਨਹੀਂ, ਤਿੰਨ ਜ਼ਿਆਦਾ ਵਾ। ਨਹੀਂ, ਤਿੰਨ ਜ਼ਿਆਦਾ। ਚੱਲ ਬਿਆਸੀ ਹਜ਼ਾਰ ਦੀ ਮਤਲਬ ਜੇ ਤੁਸੀਂ ਆਂਦੇ ਜੋ ਪਹਿਲੀ ਵੀਡੀਓ।
ਚਲੋ ਚਲੋ ਠੀਕ ਆ, ਬਸ ਕੋਈ ਗੱਲ ਨਹੀਂ ਦੇਖ।
ਕੱਟੀਆਂ ਕੋਈ ਮੱਝਾਂ ਖੜੂਗਾ, ਯਾਦ ਕਰੂਗਾ, ਪੰਦਰਾਂ ਸੋਲਾਂ ਕਿਲੋ ਤੋਂ ਥੱਲੇ ਕੋਈ ਦੁੱਧ ਵੀ ਕੱਢੇ, ਬੈਠੇ ਭਾਵੇਂ ਆਣ ਕੇ ਬੰਦੇ। ਇਹ ਨਹੀਂ ਵੀ ਇੱਥੋਂ ਦੇਤੀ ਉੱਥੋਂ ਤਰਨ ਤਾਰਨ ਲਈਆਂ ਹੋਣਗੀਆਂ ਜਾਂ ਖਡੂਰ ਸਾਹਿਬੋਂ ਲਈਆਂ ਹੋਣਗੀਆਂ।
ਚਲੋ ਠੀਕ ਆ, ਠੀਕ ਆ, ਬਸ ਬਿਲਕੁਲ ਜੀ।
ਪੰਜ ਪੰਜ ਦਿਨ ਉੱਥੇ ਲਾਉਣਾ ਫਿਰਦਾ ਰੋਜ਼।
ਅੱਛਾ ਜੀ,
ਹਾਂ, ਪੰਜੀ ਦਿਨੀ ਉੱਥੋਂ ਵਾਪਸ ਆਉਣਾ ਰਾਜਸਥਾਨ।
ਹਾਂ ਜੀ, ਹਾਂ ਬਿਲਕੁਲ ਜੀ, ਬਿਲਕੁਲ।
ਹਾਂ,
ਚਲੋ ਦੇਖੋ ਜੀ, ਬਹੁਤ ਸੋਹਣੇ ਪਸ਼ੂ ਪਾਈ ਆ ਕੋਈ ਬਾਕੀ ਆ ਮੇਰਾ ਵੀ ਚੈੱਕ ਕਰਕੇ, ਚਵਾਈ ਕਰਕੇ, ਪਾਸ ਕਰਕੇ, ਠੀਕ ਹੈ, ਤੁਹਾਡਾ ਹੱਕ ਬਣਦਾ ਆਦਾ ਕਰਕੇ ਲੈ ਕੇ ਜਾਏ।
ਸੂਈਆਂ ਸਵਾਈਆਂ ਕੋਈ ਦੋ ਡੰਗ
ਹਾਂਜੀ
ਸੂਈਆਂ ਸਵਾਈਆਂ ਕੋਈ ਆਣ ਕੇ ਦੋ ਦੋ ਡੰਗ ਚੋਵੇ, ਕੋਈ ਕਦੇ ਕੋਈ ਕਿਸੇ ਨੇ ਆਨਲਾਈਨ ਮੰਗਾਉਣੀਆਂ, ਕੋਈ ਚੋਣ ਚਾਣ ਦੀ ਆ, ਬਿਲਕੁਲ ਸਾਫ਼ ਮੱਝਾਂ।
ਬਿਲਕੁਲ ਭਾਜੀ, ਬਿਲਕੁਲ। ਹਾਂ
ਇਹ ਜਫਰਾਬਾਦੀ ਵੀ ਜਿਹੜੀ ਮੈਂ ਸੋਲਾਂ ਕਿਲੋ ਦੁੱਧ ਉਹ ਬਾਰਾਂ ਇਹਨੇ ਪਹਿਲਣ ਨੇ ਦਿੱਤਾ ਜੀ।
ਠੀਕ ਹੈ ਜੀ,
ਹਾਂਜੀ, ਬਾਰਾਂ ਤੇਰਾਂ ਇਹ ਝੋਟੀ ਨੇ ਪਹਿਲਣ ਨੇ ਕੱਢਿਆ ਕਿ ਸੋਲਾਂ ਸਤਾਰਾਂ ਕੱਢੂ, ਬਾਰਾਂ ਕਿਲੋ ਹੋਣ ਤਿਆਰ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ।
ਹਾਂਜੀ, ਬਹੁਤ ਜ਼ਿਆਦੀਆਂ ਝੋਟੀਆਂ ਚੰਗੀਆਂ ਜੀ, ਪੂਰੀਆਂ ਵੱਡੀਆਂ ਕੱਦ ਵਜਨ ਦੀ ਵਾਲੀਆਂ ਝੋਟੀਆਂ।
ਚਲੋ ਜੀ,
ਇਹ ਰਾਤ ਦੀ ਛਿੱਗੀ ਹੈ, ਰਾਤ ਸੂਈ ਹੈ ਬਾਰਾਂ ਵਜੇ, ਜੇਰ ਚਾਰ ਪਈ, ਉਹ ਵੀ ਵਿਖਾਉਣੀ ਤੇ ਬਾਲਟੇ 'ਚ ਪਈ।
ਚਲੋ ਨਾ ਬਸ ਠੀਕ ਹੈ, ਓਕੇ ਹੋ ਗਿਆ ਕੰਮ।
ਹਾਂਜੀ, ਕੱਟੀਆਂ ਵਾ ਸਾਰੀਆਂ ਮਗਰ, ਇੱਕ ਮੈਂ ਮਗਰ ਕੱਟਾ ਜੀ।
ਚਲੋ ਠੀਕ ਹੈ ਭਾਈ ਜੀ, ਬੋਲੋ ਨੰਬਰ।
ਹਾਂਜੀ, ਨੰਬਰ ਮੇਰਾ ਇਕਿਆਸੀ ਚਾਰ ਤਰੇਹਠ ਛੱਤੀ ਸੱਤ ਸੌ ਪੱਚੀ,
ਠੀਕ ਹੈ। ਪਿੰਡ,
ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਨਾਮ ਤੁਹਾਡਾ?
ਸੁਖਵਿੰਦਰ ਸਿੰਘ, ਨਾਮ ਸਿੰਧੂ ਵੀ ਕਹਿੰਦੇ ਆ।
ਛਿੰਦੂ ਕਹਿੰਦੇ ਆ, ਮੇਨ ਛਿੰਦੂ ਹੀ ਆ, ਛੋਟਾ ਨਾਮ।
ਹਾਂ ਸਿੰਧੂ, ਹੈਂ ਸਿੰਧੂ ਵੀ ਆਖ ਦਿੰਦੇ ਆ, ਸਰਪੰਚ ਕਰਕੇ ਕੋਈ ਵੀ ਪੁੱਛ ਲੈ ਦੁਲਚੀਪੁਰ।
ਹਾਂ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।